ਲਓ ਜੀ, ਪਿੰਡ ਦੀ ਧੁੰਦ ਚੈੱਕ ਕਰੋ ਸਵੇਰ ਦੀ। ਹੁਣ ਤਾਂ ਵੈਸੇ ਥੋੜੀ ਘੱਟ ਆ, ਬਟ ਠੰਡ ਬਹੁਤ ਆ।
ਰੋਮ ਰੋਮ ਭਾਈਓ।
ਲਓ ਵੀ, ਅੱਜ ਫੇਰ ਚੱਲੇ ਆ, ਅੱਜ ਕਿਤੇ ਫੇਰ ਚੱਲੇ ਆ।
ਹੈਲੋ, ਅੱਜ ਨਵਜੋਤ ਸਿੱਧੂ ਦਾ ਭੁਲੇਖਾ ਪੈਂਦਾ, ਅੱਜ ਨਵਜੋਤ ਸਿੱਧੂ ਦਾ ਭੁਲੇਖਾ ਪੈਂਦਾ ਅੱਜ ਤੇਰੇ ਤੇ।
ਕਿਉਂ ਆਂਡੇ?
ਹੈਲੋ, ਹਾਂਜੀ ਸਰ।
ਹਾਂ ਹਾਂ, ਐ ਤਾਂ ਚੜਾਈ ਬਹੁਤ ਆਪਣੀ। ਕਿਉਂ ਆਂਡੇ?
ਪਤਾ ਹੁਣ ਮੈਂ ਤੈਨੂੰ ਨੰਬਰ ਦਵਾਂ?
ਜਸਵੰਤ ਕਿੱਥੇ ਆ? ਉਹ ਆਇਆ ਜੱਸ।
ਓ ਚਿੱਟੀ ਸ਼ਰਟ ਪਾ ਓਏ ਹੁਣ।
ਬੜਾ ਮਫਲਰ ਤਾਂ ਐਵੇਂ ਨਾ ਪਾਇਆ ਜਿਵੇਂ ਮਾਈਨਸ ਡਿਗਰੀ ਤੇ ਹੁੰਦਾਗਾ।
ਮਾਈਨਸ ਡਿਗਰੀ ਵਾਲਾ ਕੰਮ ਹੀ ਆ, ਜੈਕਟਾਂ ਦੇ ਚਾਰ ਰੱਖੀਆਂ, ਬਦਲ ਬਦਲ ਕੇ ਪਾਉਣੀਆਂ।
ਓ
ਆ ਜਲਦੀ ਆ।
ਮੇਰੀ ਗੱਲ ਤਾਂ ਹੁਣ ਦੱਸ ਓਏ ਚਿੱਟੀ।
अबे साले।
ਨਿਆ ਨਿਆ ਆ ਜਾਣਾ।
ਨਾ ਕਿਰਪਾਨ ਬਹੁਤ ਵੱਢਣਾ ਅੱਜ, ਰੀਬਨ ਵੱਢਣਾ ਕੱਢਣੀ, ਬਾਕੀ ਸਭ ਹੁੰਦਾ ਉਹਦਾ।
ਸੈਂਟਰ
ਕੱਲੀਆਂ ਸੈਂਟਰ ਵੈਸੇ ਖਾਣੇ ਆ ਇੱਥੇ।
ਹਾਂ, ਉਹ ਪਕੌੜੇ ਪਕੂੜੇ ਖਾ ਕੇ ਮੈਂ ਕਿਹਾ ਜੇ ਗਲ ਗੁਲ ਦੁਖਣ ਲੱਗ ਗਿਆ ਤਾਂ ਆ ਵੀ ਲੈਣੀ ਆ ਪਕੌੜੇ
ਓਏ ਇਹ ਖਾਣੀ ਚਾਹੀਦੇ।
ਗੱਲ ਮੈਂ ਕਰਾ, ਗੱਲ
ਪਕੂੜੇ ਖਾ ਕੇ।
ਉਹ ਤੂੰ ਖਾਇਆ, ਤੇਰੇ ਜੋਗ ਲੈਣ ਵਧੀਆ ਲੱਗੂਗੇ।
ਮੈਂ ਕਰਾ।
ਗੋਲੀ ਲੋ।
ਇਹਨੂੰ ਲੋੜ ਆ ਜੋਗ ਲੈਣ ਕਿੰਨੀ ਫੈਟ ਆ।
ਤਾਂ ਹੀ ਇਹਨਾਂ ਨੂੰ ਰਹਿਣ ਸਹਿਣ ਦਾ ਚੱਜ ਨਹੀਂ, ਖਾ ਖਾ ਕੇ ਇੱਥੇ ਹੀ ਸਿੱਟੀ ਜਾਂਦਾ ਲਫਾਫੇ ਯਾਰ।
ਇਹਨੂੰ ਤਾਲ ਥੱਲੇ ਤਾਰ ਯਾਰ ਇਹਨੂੰ।
ਚਲ
ਥੱਲੇ ਤਾਰ ਇਹਨੂੰ ਭੈਣ ਨੂੰ।
ਅਰੇ ਜਿਹੜਾ ਮੂੰਗਫਲੀ ਗੱਡੀ 'ਚ ਖਾਂਦਾ ਉਹਨੂੰ ਅਸੀਂ ਲਿਜਾਂਦੇ ਨਹੀਂ।
ਹਾਂ,
ਤੁਰਦਾ ਦੇਖ, ਸ਼ੀਸ਼ਾ ਥੱਲੇ ਕਰੇ।
ਇਹਨੂੰ ਇੱਧਰ ਦੀ ਬਿਠਾ, ਉਧਰ ਦੀ ਆ ਉੱਤੋਂ ਦੀ।
ਇੱਕ ਬੰਦਾ ਹੋਰ ਆ ਗਿਆ।
ਇਹਦਾ ਕੱਟ ਨਹੀਂ ਲਾਉਣਾ ਚੰਗਾ,
ਬੰਦੇ ਵਾਹਵਾ ਇਕੱਠੇ,
ਨਵਾਂ ਪਲੇਅਰ ਪਾਇਆ ਅੱਜ, ਅੱਜ ਨਵਾਂ ਪਲੇਅਰ।
ਕੱਟ ਲਾਉਣਾ ਨਹੀਂ ਚੰਗਾ।
ਬੰਦੇ ਵਾਹਵਾ ਇਕੱਠੇ ਕਰ ਲਿਆ ਅੱਜ। ਤਾਰੀ ਕੁਲਚੇ ਵਾਲਾ ਮੰਗ ਗਿਆ।
ਉਹ ਇੱਧਰ ਤੈਨੂੰ ਐ ਪਤਾ,
ਆਹ ਕਿਹੜਾ ਉਹ?
ਆ ਮੰਦਰ ਭਾਈ।
ਮੈਂ ਇੱਕ ਨਵੀਂ ਗੱਲ ਸੁਣੀ ਆ, ਕਹਿੰਦੇ ਜਿੰਨੇ ਵੀ ਬਿਹਾਰੀ ਬੰਦੇ ਕੁਲਚੇ ਬਰਗਰਾਂ ਵਾਲੇ, ਕਹਿੰਦੇ ਸਾਰੇ ਉਹ ਟੀਬੀ ਹੋਈ ਵੀ ਉਹਨਾਂ ਨੂੰ, ਪੋਜ਼ਿਟਿਵ ਆ ਟੀਬੀ ਦੇ।
ਹਾਂ,
ये तो लेटेस्ट न्यूज़ है।
ਕੀ ਗੱਲ ਆ ਓਏ, ਆਂਡੇ ਵਾਲੇ ਖਾਂਦਾ ਵਾ ਆਹ ਉਹਨਾਂ ਦੇ।
अच्छा।
ਉਹ ਮੋਮਸ ਵਾਲੇ ਸਕਦਾ ਇਹ।
ਸੀਰੀਅਸਲੀ ਯਾਰ ਕਹਿੰਦੇ।
ਓਏ ਖਾਇਆ ਨਾ ਕਰੋ ਬਾਈ, ਸਹੀ ਗੱਲ ਆ ਇਹ।
ਸਿਆਣੀ ਗੱਲ ਐ, ਮੈਂ ਲੱਖ ਰੁਪਏ ਦੀ ਗੱਲ ਕਹੀ ਆ, ਮੂੰਹ ਤੇ ਲਵਾ ਦਾਂ।
ਇਹੀ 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 ਗੱਲ ਪਿੱਛੇ ਨੂੰ ਅਵਾਰਡ ਮਿਲ ਲੱਗਾ, ਮੋਦੀ ਨੇ ਸੱਦਿਆ।
ਆਪਾਂ ਤਾਂ ਖਾਂਦੇ ਨਹੀਂ ਬਈ।
ਪਰਮਿੰਦਰ,
ਹਾਂ
ਇਹ ਕਹਿੰਦਾ ਟ੍ਰਾਇਲ ਲਵਾਉਣੀ ਇਹਨੂੰ ਤਾਂ ਨਾ ਨਾ ਆਪਾਂ ਰੱਖ ਲਈ ਖੁੱਲੇ ਗਲਾ।
ਮਾੜਾ ਜਿਹਾ ਫੋਨ ਲਾਈ ਪ੍ਰਾਹੁਣੇ ਨੂੰ ਕਿ ਡਿਸਪੋਇਲ।
ਹਾਂ,
ਸੀਜ਼ਨ ਸੀਜ਼ਨ ਚ ਗੱਗੂ ਨੇ ਕਿਹਾ ਕਰ ਸਾਰਿਆਂ ਦੀ ਵਿੱਚ ਹੀ ਵਿਆਹੇ ਬਰਿਆਂ ਦੀ ਵਿੱਚ ਹੀ ਬੈਂਕ ਬੁੰਕਾਂ 'ਚ ਲੱਗੇ ਵੇ, ਇਹਨਾਂ ਦੀ ਜੱਖਣਾ ਪੱਟ ਦੋ, ਕਹਿੰਦਾ ਲਿਜਾ ਲਿਜਾ
ਘੈਂਟ ਲਾ ਦੇ।
ਓਏ ਬੰਤੇ ਨੂੰ ਗੋਰੂ
ਓਏ ਆ ਗਈ
ਭੂੰਗ ਭੂੰਗ ਖਿੱਚਦਾ।
ਦੀ ਭੂਆ ਕੀ ਕਹਿੰਦੀ ਸੀ ਬੰਤੇ ਨੂੰ ਓਏ?
ਛੋਟਾ ਭੂੰਗਾ, ਲਿਟਲ ਭੂੰਗਾ।
ਹੈ ਬੰਤੇ ਨੂੰ ਗੋਰੂ ਦੀ ਭੂਆ ਕੀ ਕਹਿੰਦੀ ਸੀ?
ਨਹਿਰ ਆ ਗਈ। ਹਾਂ,
ਬੰਤੇ ਨੂੰ ਕੀ ਕਹਿੰਦੀ ਸੀ ਗੋਰੂ ਦੀ ਭੂਆ ਜਦੋਂ ਆਪਾਂ ਕੁੱਥੇ?
ਬਾਂਦਰ ਕਹਿੰਦੀ ਆ ਭੁੰਡੀ ਵਾਲਾ ਵੀ ਆਇਆ ਕਹਿੰਦੇ ਨਾਲ।
ਹਾਂ, ਮੈਂ
ਕਹਿੰਦੀ ਭੁੰਡੀ ਵਾਲੇ ਨੂੰ ਤਾਂ ਪੁੱਛ ਲਓ, ਸਹੁੰ ਲੱਗੇ ਉਹਨੇ ਕਿਹਾ ਸੀਗਾ। ਆ ਬੰਦੇ ਨੇ AI ਦੇ ਨਾਲ ਬਈ ਗਾਣਾ ਤਿਆਰ ਕਰਿਆ, ਗਾਣਾ ਸੁਣਦੇ ਕਿਹੋ ਜਿਹਾ।
ਨਹੀਂ ਕਹਿੰਦਾ ਗੀਤ ਸੁਣ ਕੇ ਦੱਸੋ। ਠੀਕ ਆ, ਚੱਲ ਤਾਂ ਪਿਆ।
ਫੁੱਲਾਂ ਵਾਂਗੂ ਰੱਖਦਾ ਸੀ ਕਦੇ ਫੁੱਲਾਂ ਵਰਗੀ ਨੂੰ, ਜਿਉਂਦਿਆਂ ਵਿੱਚ
ਆ ਸੇਵਕ ਸਿੰਘ ਕੌਣ ਆ?
ਦੇਖ ਲੈ ਕਿਹੜਾ ਨਾ ਆ ਗਿਆ।
ਹੀ ਕਰ ਦਿੰਦਾ।
ਉਹ ਸਾਈਡ ਤੇ ਹੋਣਾ।
ਇਹ ਕਹਿੰਦਾ ਮੈਂ ਨਹੀਂ ਬਸ ਯਾਰ
ਇਹ ਪਤਾ ਸਾਈਡ ਤੇ, ਸਾਈਡ ਤੋਂ ਨਹੀਂ ਕੱਢੀ ਤੈਨੂੰ। ਲੈ ਬਹਿ ਗਿਆ
ਚਾਚੇ ਦਾ ਮੁੰਡਾ। ਕੀ ਹਾਲ ਹੈ?
ਸਾਈਡ ਤੇ ਕਰਕੇ।
ਲੰਘ ਬਸ ਗਿਆ।
ਨਾ ਗਿਆ ਨਾ ਰਹੀ। ਚੱਲ ਚੱਲ ਚੱਲ, ਜਾਣ ਦੇ। ਆ ਜਾ।
ਬਾਤ ਨਹੀਂ ਓਏ।
ਅਰੇ ਇਹ ਤਾਂ ਬੜੀ ਲਾਈ ਸੀ।
ਕੱਟ ਵਾਲਾ ਕੁੱਤਾ ਮਾਰਿਆ ਉਹਨੇ।
ਉਹਦਾ ਖੇਤਾਂ 'ਚ ਵਾੜਤਾ ਸੀ।
ਜਾਲੀ ਵਾਲੇ ਬਾਬੇ ਦੇ ਮੱਥਾ ਟੇਕੋ।
ਕਿੰਨਾ ਭੀੜਾ ਹੋ ਗਿਆ ਨਾ ਇੱਥੇ ਆ ਕੇ।
ਉਖਲੀ ਆ ਭਾਈ, ਹੌਲੀ ਗਾਣਾ ਸਾਈਡ।
ਓਏ।
ਹਾਂ, ਬੜੀ ਵਧੀਆ।
ਐ ਬਹੁਤ।
ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ।
ਰੋਟੀ ਮੰਗ ਕੇ ਖਾ ਲਈ ਜਿਹੜੀ।
ਕੁੱਕੜੀ ਦਾ ਕੋਈ ਮਸਲਾ ਨਹੀਂ।
ਇੱਥੋਂ ਕੀ ਪਵਾਉਣਾ ਕੀ ਹੈ?
ਹਾਂ ਜੀ, ਸੂਟ ਪਵਾਉਣਾ ਇਹਨੂੰ, ਸਾੜੀ ਪਾ ਦੇ ਇਹਨੂੰ, ਲਹਿੰਗਾ ਪਾ ਦੇ, ਉਹ ਤੇਲ ਹੀ ਪਵਾਉਣਾ ਵਾ ਪੈਟਰੋਲ ਪੰਪ ਤੋਂ।
ਦੀ ਅਕਲ ਜੀ ਘੱਟ ਹੀ ਨਾ।
ਇੱਧਰ ਮੋੜਨਾ ਇੱਧਰ।
ਲਾ ਲਓ, ਇੱਧਰ ਜਾਣੀ ਹੈ ਗੱਡੀ।
ਇੱਧਰ ਆਫ ਰੋਡਿੰਗ ਕਰਨੀ ਇੱਧਰ ਜਗ੍ਹਾ ਹੈਗੀ।
ਸੀਟ ਬੈਲਟ
ਨਿੱਕੇ ਆ ਘਰੇ ਹਨਾ।
ਉਹ ਦੇ ਤੂਫਾਨ ਉਹ ਲੱਗੀ ਖੜੀ ਆਪਣੀ ਉਹ ਦੇ।
ਮੈਨੂੰ ਲੱਗਦਾ
ਉਹ ਆ ਭੁੰਡੇ ਚ ਲਿਆਏ ਹੋਣੇ ਕੰਮ ਲੱਦ ਕੇ। ਆ ਚਿੱਟੇ ਘਰੇ।
ਆ ਪੀਲੀ ਪੈਨ ਆਪਣੇ ਆ।
ਸਟੈਂਡ ਚ।
ਬੱਲੀ।
ਮੁੰਡੇ ਦੀ ਟੌਰ ਚੈੱਕ ਕਰੋ ਇੱਧਰ।
ਐਨਕ ਜੀ ਦੇ ਐਨਕ ਜੀ ਦੇ।
ਭਈਆ ਦੀ ਗੁੱਡੀ ਨੇ ਸਾਰੇ ਪਿੰਡ ਦਾ ਗੂੰ ਮੇਦਾ ਫਿਰਨ ਡਿਆ ਉਰਾ ਤੈਨੂੰ ਮੈਂ।
ਕਹਿੰਦੀ ਪਕੌੜੇ ਖਾ ਚਾਹ ਪਾਣੀ ਪੀ, ਚਾਹ ਪਾਣੀ
ਪਤੰਗ ਚੜਾ ਕੇ ਆਇਆ।
ਹੈ।
ਚਾਹ ਪਾਣੀ ਪੀਣ ਦੇ ਮੱਤ
ਇਹ ਤਾਂ ਪਹਿਲਾਂ ਮਿਲਦਾ, ਇਹ ਤਾਂ ਕੋਈ ਹੋਰ ਆ। ਚਲੋ ਕੋਈ ਨਹੀਂ, ਹੁਣ ਸਾਰ ਪਹਿਲਾਂ ਪਕੌੜੇ ਨਹੀਂ ਪਏ।
ਕੌਲੀ ਦੀ ਵਾਲੀ ਕਰ ਲਈ।
ਪਾਲਾ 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 ਥੋੜੀ ਪਾਇਆ।
ਉਧਰੋਂ ਹੋਰ ਪਾਵਾਂਗੇ।
ਲੈ ਵੀ ਬੁੱਕਲੇ ਦਾ ਲਈ ਹੁਣ ਕੰਮ ਹੋਰ ਹੋਰ ਹੋਊਗਾ।
ਹੁਣ ਲਫਾਫਾ ਕੱਢ ਬਈ। ਪਹਿਲੇ ਆ ਕੇ ਤਾਂ ਪਹਿਲੇ ਇੱਕ ਗੋਭੀ ਵਾਲਾ ਚੱਕੀ।
ਉਂਗਲ ਨੂੰ ਸੌਸ ਚੜ ਗਈ ਮੇਰੇ।
ਚੱਟ ਲਾ ਫਿਰ।
ਇਹ ਹੋਰ ਆ ਗਿਆ ਮਟੀਰੀਅਲ।
ਲੈ ਵੀ ਚੌਥਾ ਥਾਲ ਆ। ਕੀ ਖਾ
ਪਹਿਲਾਂ ਕਹਿੰਦੇ ਜੀ ਸਾਨੂੰ ਭੁੱਖ ਨਹੀਂ ਲੱਗਦੀ, ਫੇਰ ਗੋਲੀਆਂ ਖਾਂਦੇ ਐ।
ਕੇ ਆਏ ਅੱਜ ਘਰੇ ਓਏ?
ਖਾਧਾ ਹੀ ਕੁਛ ਨਹੀਂ, ਤਾਂ ਹੀ ਤਾਂ ਚੌਥੀ ਆ।
ਨਹੀਂ, ਰੋਟੀ ਛੱਡੀ ਵੀ ਸੀ ਭਾਈ।
ਇਹ ਤਾਂ ਰਾਤ ਵੀ ਰੋਟੀ ਨਹੀਂ ਖਾਧੀ ਵੀ ਰੋਟੀ
ਪਿੰਡ ਵਾਲਾ ਖੰਡ ਪਾਠ ਹੁੰਦਾ।
ਉਹ ਬੋਕੀ ਰਹਿ ਰਿਹਾ।
ਫਿਰ ਜਦੋਂ ਖਾ ਜਾਂਦੇ ਆ, ਕਹਿੰਦੇ ਹੁਣ ਪਚਦਾ ਨਹੀਂ, ਫੇਰ ਗੋਲੀਆਂ ਖਾਂਦੇ।
ਚੱਕ ਮੰਦਰ ਨਵੇੜ ਐ ਜੋੜ।
ਫਿਰ ਕਹਿੰਦੇ ਨੀਂਦ ਨਹੀਂ ਆਉਂਦੀ, ਫੇਰ ਗੋਲੀਆਂ ਖਾਂਦੇ।
ये तो लेटेस्ट न्यूज है।
ਹੋ ਕੇ ਤੁਰਦਾ ਖਾ ਕੇ ਪਕੌੜੇ ਇੱਧਰ ਨੂੰ ਆ ਗਏ ਹੁਣ ਹਾਜ਼ਮ ਕਰਨ।
ਕਿੱਥੋਂ ਆ ਗਈ?
ਸਰੋਂ ਚਾਵਲ।
ਚੱਲ ਸਰੋਂ ਚ ਵੜਦੇ ਰੀਲ ਬਣਾਈਏ। ਹਾਂ, ਕਹਿੰਦਾ ਬੋਲਾਂ ਗਲਤ ਨਾ ਬੋਲੂਗਾ। ਕਈ ਵਾਰੀ ਐ ਵੀ ਹੋ ਜਾਂਦਾ ਹੁੰਦਾ ਬੰਦੇ ਨਾਲ। ਚਲੋ ਚਲੋ, ਜ਼ੋਰ ਮਾਰੋ ਤਾਂ ਪਕੌੜੇ ਖਾਦੇ ਵੇ। ਚੱਲ ਚੱਲ ਚੱਲ।
ਅੱਜ ਕੀ ਦੇਣਾ ਆ? ਸਬਜੀ ਦਾ ਦੇਣਾ ਸੋਮਵਾਰ।
ਪਲਿਆ ਪਾ ਥੋੜੀ ਜੀ।
ਸੋਮਵਾਰ ਅੱਜ ਕੋਈ ਗੱਲ ਨਹੀਂ।
ਆ ਦੇਖ ਲਓ, ਫੋਟੋਆਂ ਕਰਾਉਣਾ ਨਿੱਕੇ ਨਿੱਕੇ ਜਵਾਕ ਲੈ। ਚਲੋ ਜਵਾਕੋ, ਚਲੋ ਚੱਲ ਗਏ। ਹਾਂ, ਉਹ ਚਲੋ ਓਏ, ਚਲੋ ਚੱਲ ਗਏ।
ਚੱਲ ਬਈ।
ਇੱਕ ਮਿੰਟ ਉਹ ਕੁੱਤੇ ਹੱਡਣਗੇ ਹੁਣ।
ਸਭ ਨੂੰ ਲੋਹੜੀ ਦੀ ਵਧਾਈ ਹੋਵੇ।
ਅੱਛਾ, ਤੁਸੀਂ ਵੀ ਛੱਡਿਆ ਸੁਰਲੀ ਆ ਜਾਓ। ਹਾਂ।
ਜਿੱਧਰ ਕੜਾਹੀ ਚੜੀ ਵੀ ਆ ਉੱਥੇ ਇਹਨਾਂ ਨੂੰ ਦੇਖ ਕੇ ਬੰਦੇ ਨੇ ਉੱਥੇ ਬੰਦਾ ਕਹਿੰਦਾ ਪਕੌੜੇ ਢੱਕੋ, ਮੈਂ ਤੁਹਾਨੂੰ ਦੇਖ ਕੇ ਕਹਿੰਦਾ ਨਹੀਂ ਨਹੀਂ ਬਾਈ, ਖਾ ਲਓ ਖਾ ਲਓ, ਕਹਿੰਦਾ ਕੋਈ ਚੱਕਰ ਨਹੀਂ, ਮਰ ਕੇ ਮੈਂ ਤਾਂ ਕਰੀ ਜਾਵੇ।
ਹਾਂ। ਵੀ ਬੰਦੇ ਤਾਂ ਆ ਗਿਆ।
ਮੰਦਰਾ ਪਨੀਰ ਕਲਾ ਕਾਲਾ ਸਰੀਰ ਬਣਾ।
ਆ ਯਾਰ, ਮੈਂ ਤਾਂ ਪਨੀਰ ਜਿਹਾ ਖਾਊ ਚ ਮਸਾਲਾ ਵਾਲਾ ਦਾ ਇਹ ਚ।
ਮਸਾਲੇ ਵਾਲੀਆਂ ਬਣੀਆਂ ਚੀਜ਼ਾਂ ਘੱਟ ਖਾ।
ਕਣਾ ਜੀ ਉੱਥੇ ਆਪਾਂ
ਡੀਸੇ ਸਲੂਨ ਕੋਲੇ।
ਡਰਾਇਰ ਲਵਾਉਣੀ ਆ ਇਹਦੇ।
ਸਾਰਾ ਪ੍ਰੋਗਰਾਮ ਲੰਘ ਗਿਆ ਹੁਣ।
ਚੱਲ ਬਾਈ।
ਮਾਰਦੇ ਮਾਰਦੇ ਕੱਪੜਾ ਦੱਬ ਕੇ ਐ ਨਹੀਂ ਸਰਨਾ, ਲੈਣਾ ਮਾਰ।